ਬਾਬਾ ਜੀ, ਜਿਹੜਾ ਇੱਕ ਫਕੀਰ ਆ, ਬਹੁਤੇ ਇਲਮਾਂ ਦੀ ਵੀ ਲੋੜ ਆ ਉਹਨੂੰ ਜਾਂ ਚਿੱਲੇ ਚਲਾਈਆਂ ਦੀ ਵੀ ਲੋੜ ਆ ਜੀ?
ਬਾਹਰ ਦੇ ਸੰਤ ਇਲਮਾਂ ਕਲਾਮਾਂ ਨੂੰ ਲੱਭਣ ਦੀ ਲੋੜ ਨਹੀਂ, ਅੰਦਰੋਂ ਹੀ ਝਾਕ ਲਈਏ ਤੇ ਇੰਨਾ ਹੀ ਬਹੁਤ ਹੈ।
ਥੋੜ੍ਹਾ ਤਿੱਖਾ ਸਵਾਲ ਹੈ, ਪਰ ਤੁਸੀਂ ਬਾਬੇ ਹੋ ਜਾਂ ਸੇਵਾਦਾਰ?
ਕਿ ਲੱਖਾਂ ਵਿਰਦ ਵਜ਼ੀਫੇ ਢੈਂਦਾ ਰਹੋ, ਬਿਨਾਂ ਮੁਰਸ਼ਿਦ ਅੱਲਾ ਨਹੀਂ ਮਿਲਦਾ। ਵੇਖੋ ਜੀ, ਬਾਬਾ ਬਣਨਾ ਬੜਾ ਔਖਾ ਹੈ। ਫਕੀਰੀ ਦੇ ਵਿੱਚ ਮੁਸ਼ਕਲਾਂ ਹੀ ਮੁਸ਼ਕਲਾਂ ਨੇ ਵੇਖੀਏ ਤੇ, ਕਿਉਂਕਿ ਬਾਬਾ ਫਰੀਦ ਸਾਹਿਬ ਸਰਕਾਰ ਆਪਣੇ ਮੁਰਸ਼ਿਦ ਦੇ ਵਾਸਤੇ ਉਹਨਾਂ ਨੂੰ ਆਪਣੀ ਅੱਖ ਵੀ ਦੇਣੀ ਪਈ। ਔਰ ਜੋ ਮਢਾਲੀ ਸ਼ਰੀਫ ਦੇ ਸਰਕਾਰ ਹੋਏ ਨੇ, ਉਹਨਾਂ ਨੇ ਆਪਣੇ ਮੁਰਸ਼ਿਦ ਨੂੰ ਰਾਜੀ ਕਰਨ ਵਾਸਤੇ ਆਪਣੇ ਪੈਰਾਂ ਤੇ ਚਾਹ ਬਣਾਈ ਹੈ। ਪਿਛਲੇ ਦਿਨ ਮੈਂ ਤੁਹਾਡੀ ਵੀਡੀਓ ਵੇਖੀ ਸੀ ਜੀ।
ਬਿਲਕੁਲ।
ਔਰ ਜਨਾਬ ਬਾਬਾ ਬੰਸੇ ਸ਼ਾਹ ਸਰਕਾਰ ਉਸ ਵਿੱਚ ਗੱਲ ਬਿਆਨ ਕਰ ਰਹੇ ਨੇ ਬਾਬਾ ਪਾਲ ਦਾਸ ਉਹਨਾਂ ਦੀ ਜੀ। 12 ਸਾਲ ਸਰਕਾਰ ਲੰਗਰ ਬਣਾ ਕੇ ਔਰ ਪੈਦਲ ਹੀ ਜਾਂਦੇ ਸੀ ਜੀ। ਉਹਨਾਂ ਨੇ ਕਦੀ ਆਪਣੇ ਪੀਰੋ ਮੁਰਸ਼ਿਦ ਨੂੰ ਪਿੱਠ ਨਹੀਂ ਸੀ ਦਿੱਤੀ। ਤੁਹਾਨੂੰ ਇਹਦੇ ਵਿੱਚ ਲੱਗਦਾ ਕਿ ਫਕੀਰੀ ਵਾਲੀ ਮੰਜ਼ਿਲ ਸੌਖੀ? ਜਦੋਂ ਮੁਰਸ਼ਿਦ ਦੇ ਕਾਇਦੇ ਚੋਂ ਬਾਹਰ ਜਾਵਾਂਗੇ ਤੇ ਫਿਰ ਕਠਿਨਾਈਆਂ ਕਠਿਨਾਈਆਂ ਹੋਰ ਮਿਲਣੀਆਂ ਜੀ।
ਇਸ਼ਕ ਨਮਾਜ਼ ਦੇ ਸਜਦੇ ਵਿੱਚ ਹੱਥ ਬੰਨ੍ਹਣੇ ਛੱਡਣੇ ਨਹੀਂ ਪੈਂਦੇ, ਜਦੋਂ ਸਾਹਮਣੇ ਸੋਹਣਾ ਪੀਰ ਹੋਵੇ ਮੱਥੇ ਭੰਨਣੇ ਨਹੀਂ ਪੈਂਦੇ।
ਨਹੀਂ ਪੈਂਦੇ।
ਅਸਲਾਮ ਵਾਲੇਕੁਮ ਜੀ, ਮੈਂ ਤੁਹਾਡਾ ਆਪਣਾ Sunny Qadri ਇੱਕ ਵਾਰੀ ਫਿਰ ਤੋਂ ਸਵਾਗਤ ਕਰਦਾ ਹਾਂ ਆਪਣੇ ਯੂਟਿਊਬ ਚੈਨਲ Sufi Daastaan ਦੇ ਵਿੱਚ। ਔਰ ਅੱਜ ਪਹੁੰਚੇ ਹਾਂ ਬਾਬਾ ਕਾਦਰ ਸ਼ਾਹ ਸਰਕਾਰ ਦੇ ਦਰਬਾਰ ਤੇ, ਮੁਲਾਕਾਤ ਕਰਾਉਣ ਜਾ ਰਹੇ ਹਾਂ ਬਾਬਾ Harpal Shah Qadri ਦੇ ਨਾਲ। ਔਰ ਸਵਾਗਤ ਬਾਬਾ ਜੀ ਤੁਹਾਡਾ ਸਾਡੇ ਯੂਟਿਊਬ ਚੈਨਲ Sufi Daastaan ਦੇ ਵਿੱਚ। ਔਰ ਬਾਬਾ ਜੀ, ਇੱਕ ਵੀਰ ਨੇ ਸਵਾਲ ਕੀਤਾ ਸੀ, ਸਵਾਲ ਬੜਾ ਫਨੀ ਵੀ ਲੱਗਦਾ ਮੈਨੂੰ, ਤੇ ਕਹਿੰਦਾ ਕਿ ਯਾਰ, ਮੁਰਸ਼ਿਦ ਨੂੰ ਯਾਦ ਕਰਨਾ ਪੈਂਦਾ ਕਿ ਮੁਰਸ਼ਿਦ ਯਾਦ ਹੀ ਹੁੰਦਾ?
ਕੀ ਗੱਲ ਕਰਦੇ ਹੋ ਕਾਦਰੀ ਸਾਹਿਬ, ਮੁਰਸ਼ਿਦ ਤੋਂ ਬਿਨਾਂ ਇੱਕ ਪਲ ਵੀ ਨਹੀਂ ਮੁਰੀਦ ਰਹਿ ਸਕਦਾ।
ਅੱਛਾ ਜੀ।
ਜੀ, ਜਿਸ ਤਰ੍ਹਾਂ ਪਾਣੀ ਤੋਂ ਬਿਨਾਂ ਮਛਲੀ ਨਹੀਂ ਨਾ ਰਹਿ ਸਕਦੀ, ਇੱਕ ਮੁਰੀਦ ਆਪਣੇ ਮੁਰਸ਼ਿਦ ਤੋਂ ਬਿਨਾਂ ਇੱਦਾਂ ਨਹੀਂ ਰਹਿ ਸਕਦਾ, ਕਿਉਂਕਿ ਉਹ ਕਲਾਮ ਤੇ ਤੁਸੀਂ ਸੁਣਿਆ ਹੋਣਾ ਕਿ ਮੇਰੀ ਨਸ ਨਸ ਵਿੱਚ ਤੇ ਮੇਰੇ ਲੂੰ ਲੂੰ ਵਿੱਚ ਤੇਰੀ ਯਾਦ ਦਾ ਤੂੰਬਾ ਵੱਜਦਾ ਏ।
ਬਿਲਕੁਲ। ਬਿਲਕੁਲ, ਬਿਲਕੁਲ, ਬਿਲਕੁਲ।
ਤੇ ਮੁਰਸ਼ਿਦ ਦੇ ਸਾਹਾਂ ਦੇ ਨਾਲ ਚੱਲਣ ਡਿਆ ਜੀ।
ਬਿਲਕੁਲ।
ਮੁਰਸ਼ਿਦ ਹਰ ਸਾਹ ਦੇ ਨਾਲ, ਹਰ ਪਲ ਹੀ ਮੁਰਸ਼ਿਦ ਆਪਣੇ ਨਾਲ ਰਹਿੰਦਾ ਜੀ, ਔਰ ਉਹਦੀਆਂ ਯਾਦਾਂ ਵੀ ਆਪਣੇ ਨਾਲ ਹੀ ਆ, ਹਰ ਪਲ ਤਾਜ਼ਾ ਹੀ ਰਹਿੰਦੀਆਂ ਯਾਦਾਂ। ਅੱਖ ਬੰਦ ਕੀਤਿਆਂ ਵੀ ਯਾਰ ਦਿਖਦਾ, ਅੱਖਾਂ ਖੋਲ੍ਹਿਆਂ ਵੀ ਯਾਰ ਹੀ ਦਿਖਦਾ।
ਹਾਂ ਜੀ। ਇਸ਼ਕ ਨਮਾਜ਼ ਦੇ ਸਜਦੇ ਵਿੱਚ ਹੱਥ ਬੰਨ੍ਹਣੇ ਛੱਡਣੇ ਨਹੀਂ ਪੈਂਦੇ, ਜਦੋਂ ਸਾਹਮਣੇ ਸੋਹਣਾ ਪੀਰ ਹੋਵੇ ਮੱਥੇ ਭੰਨਣੇ ਨਹੀਂ ਪੈਂਦੇ।
ਨਹੀਂ।
ਉਹ ਤਾਂ ਹਾਜ਼ਰ ਨਾਜ਼ਰ ਨੇ ਔਰ ਵੀਰ ਨੂੰ ਜਵਾਬ ਮਿਲ ਚੁੱਕਾ ਹੈ। ਤੇ ਬੜਾ ਮੈਨੂੰ ਚੰਗਾ ਲੱਗਦਾ ਜਦੋਂ ਤੁਸੀਂ ਆਪ ਸਵਾਲ ਭੇਜਦੇ ਹੋ ਤਾਂ, ਤੇ ਮੈਨੂੰ ਲੱਗਦਾ ਕਿ ਮੇਰੀ ਜਿਹੜੀ ਮਿਹਨਤ ਆ ਉਹ ਸਿਰੇ ਚੜ੍ਹ ਰਹੀ ਹੈ, ਸਫਲ ਹੋ ਰਹੀ ਹੈ। ਇੱਦਾਂ ਹੀ ਤੁਸੀਂ ਆਪਣੇ ਸੁਝਾਅ ਦਿੰਦੇ ਰਿਹਾ ਕਰੋ। ਬਾਬਾ ਜੀ, ਜਿਹੜਾ ਇੱਕ ਫਕੀਰ ਆ, ਬਹੁਤੇ ਇਲਮਾਂ ਦੀ ਵੀ ਲੋੜ ਆ ਉਹਨੂੰ ਜਾਂ ਚਿੱਲੇ ਚਲਾਈਆਂ ਦੀ ਵੀ ਲੋੜ ਆ ਜੀ?
ਨਹੀਂ ਜੀ ਕਾਦਰੀ ਸਾਹਿਬ, ਜਿਹੜਾ ਫਕੀਰ ਆ ਨਾ, ਉਹਨੂੰ ਜ਼ਿਆਦਾ ਚਿਲਿਆਂ ਚਲਾਈਆਂ ਦੀ ਲੋੜ ਨਹੀਂ ਹੁੰਦੀ, ਜ਼ਿਆਦਾ ਕੋਈ ਇਲਮਾਂ ਕਲਾਮਾਂ ਦੀ ਲੋੜ ਨਹੀਂ ਆ।
ਬਸ ਉਹ ਹੱਕ ਸੱਚ ਦੇ ਰਾਹ ਤੇ ਚੱਲੀ ਜਾਵੇ, ਇੰਨਾ ਹੀ ਬਹੁਤ ਹੈ ਜੀ। ਕਿਉਂਕਿ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਨੇ ਫਰਮਾਇਆ ਹੈ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓ, ਕਦੀ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਉਹ ਕਹਿੰਦੇ ਕਿ ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓ, ਕਦੀ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਭੱਜ ਭੱਜ ਵੜਦਾ, ਜਾ ਜਾ ਵੜਦਾ ਅੰਦਰ ਮਸੀਤਾਂ। ਉਹ ਕਹਿੰਦੇ ਕਿ ਜਾ ਜਾ ਵੜਦਾ ਮੰਦਰ ਮਸੀਤਾਂ, ਕਦੀ ਮਨ ਆਪਣੇ ਅੰਦਰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਏਂ, ਕਦੀ ਨਫਸ ਆਪਣੇ ਨਾਲ ਲੜਿਆ ਹੀ ਨਹੀਂ। ਉਹ ਬੁੱਲ੍ਹੇ ਸ਼ਾਹ ਅਸਮਾਨੀ ਉੱਡਦੀਆਂ ਫੜਦਾ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ।
ਬਿਲਕੁਲ।
ਉਹ ਕਹਿੰਦਾ ਕਿ ਜਿਹੜਾ ਘਰ ਬੈਠਾ ਵਾ, ਉਹਨੂੰ ਹੀ ਢੂੰਡ ਲਈਏ, ਉਹਨੂੰ ਹੀ ਲੱਭ ਲਈਏ, ਇੰਨਾ ਹੀ ਬਹੁਤ ਹੈ। ਬਾਹਰ ਦੇ ਸੰਤ ਇਲਮਾਂ ਕਲਾਮਾਂ ਨੂੰ ਲੱਭਣ ਦੀ ਲੋੜ ਨਹੀਂ।
ਬਿਲਕੁਲ, ਬਿਲਕੁਲ।
ਮੁਰਸ਼ਿਦ ਅੰਦਰ ਹੀ ਹੈ। ਅੰਦਰੋਂ ਹੀ ਝਾਕ ਲਈਏ ਤੇ ਇੰਨਾ ਹੀ ਬਹੁਤ ਹੈ ਜੀ। ਕਿ ਲੱਖਾਂ ਵਿਰਦ ਵਜ਼ੀਫੇ ਢੈਂਦਾ ਰਹੋ, ਬਿਨਾਂ ਮੁਰਸ਼ਿਦ ਅੱਲਾ ਨਹੀਂ ਮਿਲਦਾ। ਇੱਥੇ ਚਿੱਲੇ ਚਲਾਈਆਂ ਦੀ ਲੋੜ ਨਹੀਂ ਹੈ।
ਬਾਬਾ ਜੀ, ਆਪਣੇ ਬਾਰੇ ਦੱਸੋ ਔਰ ਦਰਬਾਰ ਦੇ ਬਾਰੇ ਦੱਸੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ ਔਰ ਪਹਿਲਾਂ ਕੌਣ ਸਰਕਾਰ ਦੇ ਦਰਬਾਰ ਤੇ ਸੇਵਾ ਕਰਦਾ ਸੀ ਔਰ ਦਰਬਾਰ ਕਿਹਨਾਂ ਦਾ ਜੀ?
ਜੀ, ਦਰਬਾਰ ਜੋ ਬਜ਼ੁਰਗਾਂ ਦਾ ਨਾਮ ਚੱਲ ਰਿਹਾ ਜੀ ਕਿ ਹਜ਼ਰਤ ਪੀਰ ਬਾਬਾ ਕਾਦਰ ਸ਼ਾਹ ਸਰਕਾਰ ਹੋਏ ਨੇ। ਪਾਕਿਸਤਾਨ ਦੇ ਜੋ ਬਜ਼ੁਰਗ ਹੋਏ ਨੇ, ਜਿਨ੍ਹਾਂ ਦੀ ਖਿਦਮਤ ਦੇ ਵਿੱਚ ਸਾਡੇ ਜਨਾਬ ਦਾਦਾ ਜੀ, ਸਾਡੇ ਬਾਬਾ ਬਰਕਤ ਸ਼ਾਹ ਸਰਕਾਰ ਜੀ ਹੋਏ। ਠੀਕ। ਜਿਹੜੇ ਸਰਕਾਰ ਦੀ ਸੇਵਾ ਕਰਦੇ ਆ ਰਹੇ ਨੇ।
ਵਾਹ ਜੀ ਵਾਹ।
ਔਰ ਉਸ ਤੋਂ ਬਾਅਦ ਸਾਡੇ ਬਜ਼ੁਰਗ ਹੋਏ ਨੇ ਸਾਡੇ ਫਾਦਰ ਸਾਹਿਬ ਜਨਾਬ ਬਾਬਾ ਜੀਤੇ ਸ਼ਾਹ ਕਾਦਰੀ ਜੀ। ਉਹਨਾਂ ਬਜ਼ੁਰਗਾਂ ਨੇ ਕਾਫੀ ਟਾਈਮ ਖਿਦਮਤ ਕੀਤੀ ਹੈ ਜੀ ਸਰਕਾਰ ਦੀ। ਔਰ ਉਹਨਾਂ ਦੇ ਚੋਲਾ ਬਦਲੀ ਕਰਨ ਤੋਂ ਬਾਅਦ ਫਿਰ ਸਾਡੇ ਮਾਤਾ ਜੀ ਸੀ, ਉਹ ਫਿਰ ਸੇਵਾ ਕਰਦੇ ਆਏ ਜੀ, ਜਿੰਨੀ ਜੋਗੇ ਹੈਗੇ ਵਿਚਾਰੇ, ਥੋੜ੍ਹੀ ਥੋੜ੍ਹੀ ਸੇਵਾ ਸਾਰੇ ਕਰਦੇ ਆਏ, ਸਾਡਾ ਬ੍ਰਦਰ ਵੀ ਕਰਦੇ ਆਏ।
ਠੀਕ।
ਔਰ ਉਸ ਤੋਂ ਬਾਅਦ ਉਹਨਾਂ ਫਿਰ ਇਹ ਵੇਖਿਆ ਜੀ, ਚਲੋ ਸਾਨੂੰ ਉਹਨਾਂ ਨੇ ਫਿਰ ਸਰਕਾਰ ਦੇ ਦਰਬਾਰ ਤੇ ਜੋ ਆ ਵੀ ਗੱਦੀ ਨਸ਼ੀਨ ਕੀਤਾ ਜੀ। ਔਰ ਅਸੀਂ ਜੋ ਸੇਵਾ ਹੈ ਸਰਕਾਰ ਦੀ, ਉਹ ਦਿਲੋਂ ਨਿਭਾ ਰਹੇ ਹਾਂ ਔਰ ਸੇਵਾ ਕਰ ਰਹੇ ਹਾਂ ਔਰ ਆਈ ਗਈ ਉਸ ਦਾ ਧੰਨਵਾਦ ਕਰ
ਮੈਂ ਇੱਕ ਸਵਾਲ ਜ਼ਰੂਰੀ ਕਰਨਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਤੁਸੀਂ ਬਾਬੇ ਹੋ ਜਾਂ ਸੇਵਾਦਾਰ? ਕਿਉਂਕਿ ਬਾਬਾ ਦਾ ਲਕਬ ਬੜਾ ਵੱਡਾ ਹੁੰਦਾ ਤੇ ਅੱਜ ਕੱਲ੍ਹ ਜਣਾ ਖਣਾ ਬਾਬਾ ਬਣਿਆ ਵਾ। ਮੈਂ ਇਹ ਥੋੜ੍ਹਾ ਤਿੱਖਾ ਸਵਾਲ ਹੈ, ਪਰ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਅਸੀਂ ਆਪਣੇ ਆਪ ਨੂੰ ਕੀ ਮੰਨੀਏ, ਬਾਬਾ ਜਾਂ ਸੇਵਾਦਾਰ?
ਵੇਖੋ ਜੀ, ਬਾਬਾ ਬਣਨਾ ਬੜਾ ਔਖਾ ਏ। ਉਹ ਗੱਲ ਹੈ ਕਿ ਫਕੀਰ ਜਿਹੜਾ ਉਹ ਕੋਈ ਕਹਵੇ ਕਿ ਮੈਂ ਬਾਬਾ ਹਾਂ, ਪਰ ਬਾਬਾ ਬਣਨਾ ਬੜਾ ਔਖਾ ਏ। ਸੇਵਾਦਾਰ ਹੀ ਰਹਿ ਜਾਈਏ ਤੇ ਇੰਨਾ ਹੀ ਬੜਾ ਏ। ਸੇਵਾਦਾਰੀ ਦੇ ਵਿੱਚ ਜੋ ਸੇਵਾ ਕਰਨ ਦਾ ਮਜ਼ਾ ਏ ਔਰ ਮਿੱਠਤ ਫਲ ਮਿਲਦਾ ਏ ਕਿ ਅਸੀਂ ਸੇਵਾਦਾਰ ਹਾਂ ਜੀ ਔਰ ਸੇਵਾਦਾਰ ਹੀ ਰਵਾਂਗੇ।
ਬਿਲਕੁਲ।
ਔਰ ਆਈ ਗਈ ਸੰਗਤ ਦੇ ਦੀਦ ਅਦਬ ਕਰਾਂਗੇ ਜੀ।
ਭਲਾ ਮੰਗਾਂ।
ਔਰ ਭਲਾ ਮੰਗਾਂਗੇ ਔਰ ਸੁੱਖ ਮੰਗਾਂਗੇ ਜੀ।
ਔਰ ਸਭ ਤੋਂ ਵੱਡਾ ਅਹਿਮ ਸਵਾਲ ਜਿਹੜਾ ਹੈਗਾ ਹੈ, ਹਾਂ, ਫਕੀਰੀ ਤੋਂ ਕੀ ਸਿੱਖਿਆ ਤੁਸੀਂ ਬਾਬਾ ਜੀ?
ਫਕੀਰੀ ਦੇ ਵਿੱਚੋਂ ਅਸੀਂ ਇਹੋ ਹੀ ਸਿੱਖਿਆ ਹੈ ਜੀ ਕਿ ਸਾਧੂ ਖੜਾ ਬਾਜ਼ਾਰ ਮੇਂ ਸਭ ਕੀ ਮਾਂਗੇ ਖੈਰ, ਨਾ ਕਾਹੂ ਸੇ ਦੋਸਤੀ ਔਰ ਨਾ ਕਾਹੂ ਸੇ ਵੈਰ।
ਵਾਹ ਵਾਹ।
ਸੰਤ ਉਹ ਆ ਜੀ ਕਿ ਜਿਹਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੁੰਦਾ, ਕੋਈ ਗਿਲਾ ਸ਼ਿਕਵਾ ਨਹੀਂ ਹੁੰਦਾ। ਸਾਡਾ ਕੰਮ ਹੈ ਕਿ ਅਸੀਂ ਸਾਰੇ ਸੰਗਤਾਂ ਦੀ ਔਰ ਸਭ ਦੇ ਪਰਿਵਾਰ ਦੀ ਸੁੱਖ ਮੰਗਣੀ ਔਰ ਨਗਰ ਖੇੜੇ ਦਾ ਭਲਾ ਮੰਗਣਾ ਹੈ।
ਬਿਲਕੁਲ।
ਸਾਡੀ ਅਰਦਾਸ ਹੀ ਇਹੀ ਹੁੰਦੀ ਹੈ ਕਿ ਮਾਲਕ ਜੋ ਤੁਹਾਡੇ ਦਰ ਦਰਬਾਰ ਤੇ ਆ ਰਿਹਾ, ਉਹਨਾਂ ਦੇ ਉੱਤੇ ਘਰ ਪਰਿਵਾਰ ਤੇ ਤੰਦਰੁਸਤੀ ਅਤਾ ਫਰਮਾਨ ਕਰਨਾ, ਬਸ ਰਹਿਮਤਾਂ ਹੀ ਰੱਖਣੀਆਂ।
ਔਖੀ ਆ ਫਕੀਰੀ, ਹੈ ਨਾ?
ਜੀ।
ਤੇ ਔਖੀ ਤੇ ਸੌਖੀ ਤੁਹਾਨੂੰ ਕਿੱਦਾਂ ਲੱਗਦਾ?
ਫਕੀਰੀ ਦੇ ਵਿੱਚ ਮੁਸ਼ਕਲਾਂ ਹੀ ਮੁਸ਼ਕਲਾਂ ਨੇ ਵੇਖੀਏ ਤੇ।
ਹਾਂਜੀ।
ਕਿਉਂਕਿ ਬਾਬਾ ਫਰੀਦ ਸਾਹਿਬ ਸਰਕਾਰ ਹੋਏ ਨੇ, ਉਹਨਾਂ ਆਪਣੇ ਮੁਰਸ਼ਿਦ ਦੇ ਵਾਸਤੇ ਉਹਨਾਂ ਨੂੰ ਆਪਣੀ ਅੱਖ ਵੀ ਦੇਣੀ ਪਈ। ਔਰ ਜੋ ਮਢਾਲੀ ਸ਼ਰੀਫ ਦੇ ਸਰਕਾਰ ਹੋਏ ਨੇ,
ਹਾਂਜੀ।
ਉਹਨਾਂ ਨੇ ਆਪਣੇ ਮੁਰਸ਼ਿਦ ਨੂੰ ਰਾਜ਼ੀ ਕਰਨ ਵਾਸਤੇ ਆਪਣੇ ਪੈਰਾਂ ਤੇ ਚਾਹ ਬਣਾਈ ਹੈ ਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਪੈਰਾਂ ਤੇ ਚਾਹ ਬਣਾ ਕੇ ਆਪਣੇ ਮੁਰਸ਼ਿਦ ਨੂੰ ਪਿਆਈ ਹੈ ਜੀ ਉਹਨਾਂ ਨੇ।
ਵਾਹ, ਵਾਹ, ਵਾਹ।
ਔਰ ਜੇ ਫਿਰ ਫਕੀਰੀ ਕਠਿਨਾਈਆਂ ਦੀ ਗੱਲ ਕਰੀਏ ਜੀ ਆਪਾਂ, ਤੇ ਆਹ ਪਿਛਲੇ ਦਿਨ ਮੈਂ ਤੁਹਾਡੀ ਵੀਡੀਓ ਵੇਖੀ ਸੀ ਜੀ।
ਬਿਲਕੁਲ।
ਔਰ ਜਨਾਬ ਬਾਬਾ ਬੰਸੇ ਸ਼ਾਹ ਸਰਕਾਰ ਉਸ ਵਿੱਚ ਗੱਲ ਬਿਆਨ ਕਰ ਰਹੇ ਨੇ ਬਾਬਾ ਪਾਲ ਦਾਸ ਉਹਨਾਂ ਦੀ ਜੀ।
ਵਾਹ ਜੀ ਵਾਹ ਵਾਹ।
ਕਿ ਬਾਬਾ ਪਾਲ ਦਾਸ ਜੀ ਜੋ ਆਪਣੇ ਪੀਰੋ ਮੁਰਸ਼ਿਦ ਬਾਬਾ ਜੋਤ ਅਲੀ ਸ਼ਾਹ ਸਰਕਾਰ ਦੇ ਕਰਕੇ 12 ਸਾਲ ਸਰਕਾਰ ਲੰਗਰ ਬਣਾ ਕੇ, ਬਿਲਕੁਲ, ਔਰ ਪੈਦਲ ਹੀ ਜਾਂਦੇ ਸੀ ਜੀ। ਔਰ ਜਿਸ ਤਰ੍ਹਾਂ ਹੀ ਉਹ ਜਨਾਬ ਕੋਲੋਂ ਜਾਂਦੇ ਸੀ, ਉਸ ਤਰ੍ਹਾਂ ਹੀ ਵਾਪਸ ਆਉਂਦੇ ਸੀ।
ਬਿਲਕੁਲ।
ਉਹਨਾਂ ਨੇ ਕਦੀ ਆਪਣੇ ਪੀਰੋ ਮੁਰਸ਼ਿਦ ਨੂੰ ਪਿੱਠ ਨਹੀਂ ਸੀ ਦਿੱਤੀ, ਪਿੱਛਾ ਕਰਕੇ ਨਹੀਂ ਲੰਘਦੇ।
ਹਾਂ, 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 ਕਿਆ ਬਾਤ ਹੈ।
ਵੇਖੋ, ਤੁਹਾਨੂੰ ਇਹਦੇ ਵਿੱਚ ਲੱਗਦਾ ਕਿ ਫਕੀਰੀ ਵਾਲੀ ਮੰਜ਼ਿਲ ਸੌਖੀ?
ਬਿਲਕੁਲ, ਬਿਲਕੁਲ। ਸੌਖ ਵੱਲ ਜਾਈਏ ਜੇ ਕਿ ਸੌਖੀ ਕਿੱਦਾਂ ਫਕੀਰੀ?
ਦੇਖੋ ਜੀ, ਔਖੀ ਤੇ ਤੁਹਾਨੂੰ ਮੈਂ ਦੱਸ ਦਿੱਤੀ ਹੈ ਕਿ ਫਕੀਰੀ ਔਖੀ ਕੀ ਚੀਜ਼ ਆ। ਔਰ ਫਕੀਰੀ ਸੌਖੀ ਦੀ ਵੀ ਆਪਾਂ ਗੱਲ ਕਰਦੇ ਹਾਂ ਤੇ ਸੌਖੀ ਫਕੀਰੀ ਉਦੋਂ ਹੀ ਆ ਜੀ ਜਦੋਂ ਮੁਰਸ਼ਿਦ ਦੇ ਕਾਇਦੇ ਤੇ ਚੱਲੀਏ।
ਬਿਲਕੁਲ, ਕਾਇਦੇ ਕਾਨੂੰਨ ਦੇ ਵਿੱਚ।
ਜੀ, ਮੁਰਸ਼ਿਦ ਦੇ ਦਿੱਤੇ ਸ਼ਬਦ ਨੂੰ ਅੱਗੇ ਚਲਾਈਏ ਔਰ ਮੁਰਸ਼ਿਦ ਦੇ ਹੁਕਮ ਦੇ ਉੱਤੇ ਚੱਲੀਏ।
ਬਿਲਕੁਲ ਜੀ।
ਸੌਖੀ ਫਕੀਰੀ ਉਹੀ ਹੈ ਜੀ ਜਿਹੜਾ ਮੁਰਸ਼ਿਦ ਦੇ ਕਾਇਦੇ ਤੇ ਚੱਲਦਾ, ਮੁਰਸ਼ਿਦ ਦੇ ਦਿੱਤੇ ਰਾਹ ਤੇ ਚੱਲਦਾ।
ਰਾਹੇ ਹੱਕ ਤੇ।
ਰਾਹੇ ਹੱਕ ਤੇ ਚੱਲਦਾ ਰਵੇ ਤੇ ਫਕੀਰੀ ਸੌਖੀ ਹੈ ਜੀ। ਜਦੋਂ ਮੁਰਸ਼ਿਦ ਦੇ ਕਾਇਦੇ ਚੋਂ ਬਾਹਰ ਜਾਵਾਂਗੇ ਤੇ ਫਿਰ ਕਠਿਨਾਈਆਂ ਕਠਿਨਾਈਆਂ ਹੋਰ ਮਿਲਣੀਆਂ ਜੀ।
ਬਹੁਤ ਵਧੀਆ ਵਿਚਾਰ ਬਾਬਾ ਜੀ ਦੇ। ਔਰ ਸਾਰੀ ਸੰਗਤ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰ ਲਿਓ ਔਰ ਆਉਣ ਵਾਲੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਔਰ ਬਾਬਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ। ਔਰ ਸੂਫੀ ਚੈਨਲ ਨੂੰ ਜਿਹੜੇ ਵੇਖ ਰਹੇ ਨੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਨਵੀਆਂ ਨਵੀਆਂ ਵੀਡੀਓ ਤੁਹਾਡੇ ਸਾਹਮਣੇ ਅਸੀਂ ਲਿਆਵਾਂਗੇ। ਤੇ ਬਹੁਤ ਸ਼ੁਕਰਗੁਜ਼ਾਰ ਤੁਹਾਡਾ ਕਰਦੇ ਹਾਂ ਜੀ। ਔਰ Sufi Daastaan ਚੈਨਲ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਔਰ ਸਾਰਿਆਂ ਤੋਂ ਇਜਾਜ਼ਤ ਲੈਣੇ ਆ, ਸ਼ਬਾ ਖੈਰ।